ਬਾਪੂ ਖੁਸ਼ ਦਿਲ ਪਿਆਰੇ ਆਏ। ਜਦੋਂ ਬਾਬਾ ਜੀ ਇਸ ਨਗਰ ਚ ਆਏ, ਉਹ ਚੱਲ ਆਈਆਂ ਨਾਲ ਬਹਾਰਾਂ ਨੇ, ਖੁਸ਼ ਦਿਲ ਪਿਆਰੇ ਆਏ, ਚੱਲ ਆਈਆਂ ਨਾਲ ਬਹਾਰਾਂ ਨੇ, ਖੁਸ਼ ਦਿਲ ਪਿਆਰੇ ਆਏ, ਚੱਲ ਆਈਆਂ ਨਾਲ ਬਹਾਰਾਂ, ਖੁਸ਼ ਦਿਲ ਪਿਆਰੇ
ਤੇ
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਣਾ ਜਿਹੜਾ ਬਾਪੂ ਖੁਸ਼ਦਿਲ ਜੀ ਦਾ ਮੇਲਾ ਹੈ, ਪਹਿਲੀ ਜੇਠ ਤੋਂ ਆਪਣੀ ਲੜੀ ਸਟਾਰਟ ਹੋਈ ਹੈ। ਇਹ ਜਾ ਕੇ ਤੇ ਤੇ ਪਹਿਲੀ ਹਾੜ ਨੂੰ ਇਹਦਾ ਸਮਾਪਤੀ ਹੋਣੀ ਮੇਲੇ ਦੀ। ਆਪਾਂ ਸਾਰੀ ਸੰਗਤ, ਜਿੰਨੀ ਵੀ ਪਿੰਡ ਦੀ ਸਾਧ ਸੰਗਤ ਹੈਗੀ ਏ, ਆਪਾਂ ਸਾਰੇ ਮਨ ਮੁਟਾਵ ਭੁਲਾ ਕੇ ਆਪਾਂ ਸਾਰੇ ਸੇਵਾ ਕਰੀਏ ਬਾਬਾ ਜੀ।
ਪਹਿਲੀ ਜੇਠ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੋਈ ਹੈ, ਜੋ ਕਿ ਬਾਹਰਲੇ ਗੁਰਦੁਆਰਾ ਸਾਹਿਬ, ਜੋ ਕਿ ਬਾਬਾ ਜੀ ਦਾ ਅੰਗੀਠਾ ਸਾਹਿਬ ਹੈ, ਅੰਦਰਲੇ ਗੁਰਦੁਆਰਾ ਸਾਹਿਬ ਪਹਿਲੀ ਹਾੜ ਤੱਕ ਚੱਲੇਗੀ। ਉਸ ਤੋਂ ਬਾਅਦ ਸ੍ਰੀ ਮਾਨ ਸੰਤ ਬਾਬਾ ਹਰੀ ਸਿੰਘ ਜੀ ਦੀ ਯਾਦ ਦੇ ਵਿੱਚ ਫਿਰ ਸਤਾਰਾਂ ਜੂਨ ਨੂੰ ਦੁਬਾਰਾ ਲੜੀ ਸ਼ੁਰੂ ਕੀਤੀ ਜਾਵੇਗੀ। ਸੋ ਜੋ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਵਸ ਛੱਬੀ ਮਈ ਨੂੰ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਅਠਾਈ ਮਈ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਦੂਰ ਦੁਰਾਡੇ ਜਿੰਨੇ ਵੀ ਬੈਠੇ ਨੇ, ਬਾਬਾ ਜੀ ਦੇ ਚਰਨਾਂ ਨੂੰ ਆਓ, ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਕਿਉਂਕਿ ਬਾਬਾ ਜੀ ਇਸ ਨੂੰ ਗੁਰੂ ਨਾਨਕ ਦਾ ਦਰਬਾਰ ਕਹਿੰਦੇ ਸਨ। ਸੋ ਆਪਾਂ ਉਹਨਾਂ ਦਾ ਜੋਤੀ ਜੋਤ ਸਮਾਉਣ ਦਾ ਦਿਨ ਬਹੁਤ ਬੁੱਧਵਾਰ ਬੜੀ ਹੀ ਸ਼ਰਧਾ ਪੂਰਵਕ ਮਨਾਉਣਾ ਹੈ। ਬਾਹਰ ਤੋਂ ਢਾਡੀ
ਸਾਰੇ।
ਵਾਰ ਇੱਕ ਹਾੜ ਨੂੰ ਬੜੇ ਬੜੇ ਵੱਡੇ ਢਾਡੀ ਰਾਗੀ ਕਵੀਸ਼ਰੀ ਜਥੇ ਸਮਾਗਮ ਵਿੱਚ ਸ਼ਾਮਲ ਹੋਣਗੇ, ਜਿਨ੍ਹਾਂ ਵਿੱਚ ਚੌਦਾਂ ਜੂਨ ਰਾਤ ਨੂੰ ਬੀਬੀ ਦਲੇਰ ਕੌਰ ਜੀ ਖਾਲਸਾ, ਸਵੇਰੇ ਪੰਦਰਾਂ ਹ- ਪੰਦਰਾਂ ਜੂਨ ਐਤਵਾਰ ਰਾਗੀ ਢਾਡੀ ਜੱਥਾ ਬਲਵੀਰ ਸਿੰਘ ਪਾਰਸ, ਇਸ ਤੋਂ ਇਲਾਵਾ ਹੋਰ ਕਵੀਸ਼ਰੀ ਜਥੇ ਵੀ ਸ਼ਾਮਲ ਹੋਣਗੇ।
ਵਿਦਵਾਨ।
ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ।